ਹਾਂਜੀ ਦੋਸਤੋ, ਅੱਜ ਅਸੀਂ ਬਣਾ ਰਹੇ ਹਾਂ ਚੌਲਾਂ ਦੀਆਂ ਪਿੰਨੀਆਂ। ਤੁਹਾਨੂੰ ਦੱਸਦੇ ਹਾਂ ਵੀ ਚੌਲਾਂ ਦੀਆਂ ਪਿੰਨੀਆਂ ਕਿਵੇਂ ਬਣਦੀਆਂ ਨੇ। ਤੇ ਇਹਦੇ ਵਿੱਚ ਪਹਿਲਾਂ ਪਾਓ ਦੇਸੀ ਘਿਓ ਦੋ ਕੜਛੀਆਂ, ਦੇਸੀ ਪਾ ਸਕਦੇ, ਸਰ੍ਹੋਂ ਵੀ ਪਾ ਲਿਆ, ਅਸੀਂ ਦੇਸੀ ਘਿਓ ਵਰਤਿਆ ਹੈਗਾ ਤੇ ਦੋ ਕੜਛੀਆਂ। ਤੇ ਹੁਣ ਬਸ ਚੌਲਾਂ ਦਾ ਆਟਾ ਪਾਓ ਇਹਦੇ ਵਿੱਚ। ਤੁਹਾਨੂੰ ਸਾਰੀ ਰੈਸਪੀ ਦਿਖਾਵਾਂ ਵੀ ਕਿਵੇਂ ਬਣਦੀਆਂ ਨੇ ਚੌਲਾਂ ਦੀਆਂ ਪਿੰਨੀਆਂ। ਵੀ ਬਾਹਲਾ ਬਰਾਊਨ ਵੀ ਨਹੀਂ ਕਰਨਾ ਤੇ ਬਾਹਲਾ ਵੀ ਨਹੀਂ ਭੁੰਨਣਾ, ਇਹ ਬਸ ਨਾਰਮਲ ਹੀ ਰੱਖਣਾ ਇਹ। ਥੋੜ੍ਹੀ ਜਿਹੀ ਕਮਣ ਬਸ ਐਂ ਭੁੰਨੀ ਜਾਓਗੇ, ਜਿਉਂ ਜਿਉਂ ਤੁਸੀਂ ਭੁੰਨੋਗੇ ਆਟਾ ਨਾ ਹੋਈ ਜਾਊਗਾ। ਬਸ ਬਾਹਲਾ ਨਹੀਂ ਕਰਨਾ, ਬਸ ਬਾਹਲਾ ਨਹੀਂ ਭੁੰਨਣਾ ਹੈਗਾ ਵੀ ਹਾਂ ਵੀ ਜਮਾਂ ਲਾਲ ਹੀ ਕਰਨੋ। 2 ਕਿਲੋ ਆਟਾ ਹੈਗਾ, 2 ਕਿਲੋ ਆਟੇ 'ਚ ਦੇਖੋ ਦੋਸਤੋ, ਇਹਨੂੰ ਹੌਲੀ ਹੌਲੀ ਭੁੰਨਾਂਗੇ ਆਪਾਂ। ਸਾਰਾ ਜਿਹੜਾ ਘਿਓ ਆ, ਇਹਨੂੰ ਘਿਓ ਵਿੱਚ ਹੀ ਰਲਾ ਦਾਂਗੇ। ਐਂ ਬਸ ਕਰੋ, ਬਸ ਬਾਹਲਾ ਨਹੀਂ ਉਹ ਕਰਨਾ ਵੀ ਆਪਾਂ ਵੀ ਬਾਹਲਾ ਆਟਾ ਉਹ ਕਰ ਲਈਏ। ਫਿਰ ਇਹਦੇ ਵਿੱਚ ਦੁੱਧ ਪਾਵਾਂਗੇ, ਦੁੱਧ ਪਾ ਕੇ ਡਰਾਈ ਫਰੂਟ ਵਗੈਰਾ, ਦਾਖਾਂ ਵਗੈਰਾ ਸਾਰਾ ਕੁਝ ਪਊਗਾ। ਹੁਣ ਦਿਖਾਉਣਾ ਆ। ਬਾਕੀ ਉਹ ਆਪਦਾ ਚੁਆਇਸ ਆ ਵੀ ਤੁਸੀਂ ਖੋਆ ਵੀ ਲੈ ਕੇ ਪਾ ਸਕਦੇ ਹੋ। ਖੋਆ ਪਾਉਣਾ ਖੋਆ ਪਾ ਸਕਦੇ ਹੋ, ਬਿਨ ਐਂ ਬਣਾਉਣਾ ਬਿਨ ਖੋਏ ਤੋਂ, ਬਿਨ ਖੋਏ ਤੋਂ ਵੀ ਬਣ ਜਾਂਦੀਆਂ ਨੇ। ਉਹ ਤੁਹਾਡੀ ਚੁਆਇਸ ਆ ਵੀ ਖੋਆ ਪਾਉਣਾ ਜਾਂ ਨਾ ਪਾਉਣਾ। ਹਾਂਜੀ ਦੇਖੋ, ਹੁਣ ਥੋੜ੍ਹਾ ਥੋੜ੍ਹਾ ਹਲਕਾ ਬਰਾਊਨ ਹੋਣ ਲੱਗ ਗਿਆ। ਬਸ ਆਪਾਂ ਜ਼ਿਆਦਾ ਸੇਕ ਨਹੀਂ ਲਾਉਣਾ ਤੇ ਆਟਾ ਮਤਲਬ ਜ਼ਿਆਦਾ ਨਹੀਂ ਕਾਲਾ ਕਰਨਾ ਆਪਾਂ।
ਘਟ ਗਿਆ।
ਆਟਾ ਘਟ ਗਿਆ ਬਸ। ਆਹ ਦੇਖੋ ਵੀ ਪਹਿਲਾਂ ਆਟਾ ਕਿੰਨਾ ਸੀਗਾ, ਹੁਣ ਭੁੰਨ ਭੁੰਨ ਕੇ ਆਟਾ ਥੋੜ੍ਹਾ ਥੱਲੇ ਹੋ ਗਿਆ। ਤੇ ਇਹਨੂੰ ਸਮਾਰ ਕੇ ਉਹ ਕਰੋ, ਭੁੰਨੋ। ਇਹ ਤੋਂ ਬਾਅਦ ਚ ਪਾਵਾਂਗੇ ਦੁੱਧ, ਫਿਰ ਪਾਵਾਂਗੇ ਚੀਨੀ। ਤੁਹਾਨੂੰ ਦਿਖਾਵਾਂਗੇ ਵੀ ਲੱਡੂ ਵੱਟ ਕੇ ਕਿੱਦਾਂ ਦੇ ਲੱਗਦੇ ਨੇ। ਬਹੁਤ ਟੇਸਟੀ ਬਣਦੇ ਨੇ, ਤੁਸੀਂ ਬਣਾ ਕੇ ਦੇਖੋ ਘਰੇ, ਬਹੁਤ ਹੀ ਆਸਾਨ ਰੈਸਪੀ ਆ। ਬਸ ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਸਾਰਾ ਕੁਝ। ਤੁਸੀਂ ਖੋਆ ਵੀ ਪਾ ਸਕਦੇ ਹੋ ਤੇ ਬਿਨ ਖੋਏ ਤੋਂ ਵੀ ਬਣਾ ਸਕਦੇ ਹੋ। ਅਸੀਂ ਪਿਛਲੀ ਵਾਰ ਖੋਆ ਪਾ ਕੇ ਬਣਾਈਆਂ ਸੀ, ਐਤਕੀ ਬਿਨ ਖੋਏ ਤੋਂ ਬਣਾ। ਖੋਆ ਬਾਹਲਾ ਨਹੀਂ ਪੈਂਦਾ, 100 ਗ੍ਰਾਮ ਜਾਂ 200 ਗ੍ਰਾਮ ਪਾ ਸਕਦੇ ਹੋ ਤੁਸੀਂ ਖੋਆ। ਤੇ ਫਿਰ ਦੁੱਧ ਨੂੰ ਗਰਮ ਕਰਕੇ ਵਿੱਚ ਪਾਉਣਾ ਗਾ। ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਰੈਸਪੀ ਕੀ ਕੀ ਬਣਦੀ ਆ, ਕਿਵੇਂ ਬਣਦੀ ਆ। ਤੁਹਾਨੂੰ ਮਿਲਦੇ ਆ। ਹਾਂਜੀ ਦੋਸਤੋ, ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ। ਤੁਹਾਨੂੰ ਦਿਖਾਉਣਾ ਦੁੱਧ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਪਾ ਕੇ ਐਂ ਕਰਦਾ ਮੈਂ ਪਹਿਲਾਂ ਦੁੱਧ ਪਾਉਣਾ ਤੁਹਾਨੂੰ ਦਿਖਾਉਣਾ ਭੁੱਲ ਗਿਆ, ਪਰ ਮੈਂ ਤੁਹਾਨੂੰ ਐਦਾਂ ਦਿਖਾਦਾ ਖਾਲੀ ਡੋਲੂ ਚੱਕ ਕੇ ਵੀ ਦੁੱਧ ਪਾਉਣਾ ਵਿੱਚ। ਮਿਕਸ ਕਰ ਲਾਂਗੇ ਜੀ। ਇਹ ਹੈਗਾ ਖੋਪੇ ਦਾ ਬੂਰ, ਖੋਪੇ ਦਾ ਬੂਰ ਵੀ ਪਾ ਸਕਦੇ ਹੋ ਤੁਸੀਂ, ਅਸੀਂ ਤਾਂ ਪਾਇਆ ਹੈਗਾ। ਸਾਰੀ ਪਾ ਦਿਓ।
ਹਾਂਜੀ, ਆਹ ਅਸੀਂ ਪਾਵਾਂਗੇ ਕਾਜੂ, ਬਦਾਮ, ਦਾਖਾਂ। ਕਾਲੀ ਮਿਰਚ ਪਾਉਣੀ ਜ਼ਰੂਰੀ ਆ, ਕਾਲੀ ਮਿਰਚ ਨਾਲ ਬੈ ਨਹੀਂ ਬਣਦੀ। ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਵੀ ਕਿੰਨੀ ਕੁ ਪਾਉਣੀ ਆ ਕਾਲੀ ਮਿਰਚ। ਅਸੀਂ ਤਾਂ ਥੋੜ੍ਹੀ ਜਿਹੀ ਪਾਵਾਂਗੇ ਬਸ, ਬਾਹਲੀ ਵੀ ਨਹੀਂ, ਇੰਨੀ ਕੁ ਕਾਲੀ ਮਿਰਚ ਪਾਵਾਂਗੇ। ਬਸ ਇਹਨਾਂ ਨੂੰ ਮਿਕਸ ਕਰ ਲਾਂਗੇ। ਆਹ ਹੁਣ ਡਰਾਈ ਫਰੂਟ ਪਾ ਰਹੇ ਹਾਂ, ਸਾਰੇ ਡਰਾਈ ਫਰੂਟ ਪਾ ਲਏ।
ਹੁਣ ਇੱਕ ਜਾਣਾ ਦੱਸਦਾ।
ਆ ਹੁਣ ਬਸ ਆਪਾਂ ਮਿਕਸ ਕਰਾਂਗੇ।
ਮਾੜੇ ਠੰਡੇ ਹੋ ਜਾਣ।
ਕਰਕੇ ਦੇਖਾਂ।
ਇਹਨੂੰ ਫੜ।
ਹੁਣ ਦੋਸਤੋ ਮਿਲਦੇ ਆਪਾਂ ਲੱਡੂ ਜਦੋਂ ਵੱਟਾਂਗੇ ਉਦੋਂ, ਤੇ ਮੈਂ ਫਿਰ ਦਿਖਾਉਣਾ ਤੁਹਾਨੂੰ। ਗਰਮ ਆ ਜੇ, ਮੈਂ ਮਾੜਾ ਜਿਹਾ ਰਲਾ ਦਈਏ ਸਮਾਰ ਕੇ। ਹਾਂਜੀ, ਬਹੁਤ ਹੀ ਘੈਂਟ ਬਣੀਆਂ ਨੇ ਚੌਲਾਂ ਦੀਆਂ ਪਿੰਨੀਆਂ। ਤੁਹਾਨੂੰ ਦਿਖਾਈ ਸੀ ਰੈਸਪੀ ਕਿਵੇਂ ਬਣਦੀਆਂ ਨੇ। ਦੇਖੋ ਹੁਣ ਤੇ ਤੋੜ ਕੇ ਦਿਖਾਵਾਂਗੇ ਵੀ ਇੱਦਾਂ ਦੇਖੋ ਕਿੰਨੀ ਟੇਸਟੀ ਪਿੰਨੀ ਬਣੀ ਹੈਗੀ। ਹੁਣ ਤੁਹਾਨੂੰ ਖਾ ਕੇ ਦਿਖਾਵਾਂਗੇ ਵੀ ਕਿੱਦਾਂ ਦੀ ਬਣੀ ਆ। ਚਲੋ ਜੀ। ਬਹੁਤ ਘੈਂਟ ਪਿੰਨੀ ਬਣੀ ਆ, ਤੁਹਾਨੂੰ ਦਿਖਾ ਕੇ ਦਿਖਾਉਣਾ। ਬਹੁਤ ਘੈਂਟ ਬਣੀ ਹੋਈ ਆ, ਟੇਸਟੀ ਪਿੰਨੀ, ਖਾਓ। ਜੀ ਲੋ ਜੀ, ਫਿਰ ਹੋ ਗਈਆਂ ਤਿਆਰ ਚੌਲਾਂ ਦੀਆਂ ਪਿੰਨੀਆਂ। ਬਹੁਤ ਹੀ ਘੈਂਟ ਸਵਾਦਿਸ਼ਟ ਬਣੀਆਂ ਨੇ। ਤੁਸੀਂ ਵੀ ਘਰੇ ਟਰਾਈ ਕਰੋ ਤੇ ਬਣਾਓ ਤੇ ਸਾਰੀ ਫੈਮਿਲੀ ਕਰੋ ਇੰਜੋਏ। ਬਹੁਤ ਘੈਂਟ ਬਣੀ ਆ। 2 ਕਿਲੋ ਆਟੇ ਤੋਂ ਕਿਲੋ ਖੰਡ ਤੇ ਬਾਕੀ ਜਿਹੜਾ ਡਰਾਈ ਫਰੂਟ ਵਗੈਰਾ ਪਾਉਣੇ ਨੇ ਉਹ ਤੋਂ ਆਪਦੀ ਇੱਛਾ ਨਾਲ ਪਾ ਦੇ, ਇੰਨੇ ਬਣ ਜਾਂਦੇ ਨੇ। ਇਹ ਘੱਟੋ ਘੱਟ ਹੁਣ ਲਾ ਲਓ 4-5 ਕਿਲੋ ਬਣ ਗਈਆਂ, 4-5 ਕਿਲੋ ਬਣ ਜਾਂਦੇ, ਦੁੱਧ ਵੀ ਪੈਂਦਾ ਨਾ ਇਹਦੇ ਵਿੱਚ। ਤੇ ਤੁਸੀਂ ਘਰੇ ਬਣਾਓ, ਤਿਆਰ ਕਰੋ ਤੇ ਖਾਓ। ਤੇ ਵੀਡੀਓ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।